ਇਸ ਕਹਾਣੀ ਦਾ ਮੁੱਖ ਨੇਮ ਹੈ ਕਿਸਮਤ ਦੀ ਭਾਲ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਜੋ ਕਿ ਬੜਾ ਹੀ ਆਲਸੀ ਸੀ। ਹਰ ਟਾਈਮ ਉਸ ਦੇ ਦਿਮਾਗ ਵਿੱਚ ਬਸ ਇੱਕ ਹੀ ਗੱਲ ਘੁੰਮਦੀ ਰਹਿੰਦੀ ਕਿ ਮੈਨੂੰ ਕਦੋਂ ਕਿਸਮਤ ਮਿਲ ਜਾਵੇ, ਮੇਰੀ ਕਿਸਮਤ ਬਦਲ ਜਾਵੇ, ਮੇਰੇ ਵੀ ਚੰਗੇ ਦਿਨ ਆ ਜਾਣ ਅਤੇ ਮੈਂ ਵੀ ਬਹੁਤ ਜਲਦੀ ਲੋਕਾਂ ਵਾਂਗ ਅਮੀਰ ਹੋ ਜਾਵਾਂ। ਉਸ ਦੇ ਦਿਮਾਗ ਵਿੱਚ ਇੱਕ ਹੀ ਗੱਲ ਘੁੰਮਦੀ ਰਹਿੰਦੀ, ਕਿਸਮਤ ਦੀ ਭਾਲ ਕਰਦਾ ਰਹਿੰਦਾ। ਅਤੇ ਉਹ ਆਪਣੇ ਇੱਕ ਦਿਨ ਪਿੰਡ ਵਿੱਚ ਇਕੱਲਾ ਹੀ ਕਿਸੇ ਦਰੱਖਤ ਦੇ ਹੇਠਾਂ ਬੈਠਾ ਸੀ ਅਤੇ ਉੱਥੋਂ ਇੱਕ ਸਾਧੂ ਗੁਜ਼ਰ ਰਿਹਾ ਸੀ। ਗੁ ਗੁਜ਼ਰਦੇ ਸਾਧੂ ਨੇ ਦੇਖਿਆ ਕਿ ਇਹ ਲੜਕਾ ਬੜਾ ਪਰੇਸ਼ਾਨ ਲੱਗਦਾ ਹੈ, ਇਸ ਨਾਲ ਕੋਈ ਗੱਲ ਕਰ ਲਵਾਂ। ਫਿਰ ਉਹ ਸਾਧੂ ਵੀ ਰੁਕਿਆ ਅਤੇ ਉਸ ਦਰੱਖਤ ਥੱਲੇ ਬੈਠ ਗਿਆ ਅਤੇ ਉਸ ਨੇ ਉਸ ਲੜਕੇ ਤੋਂ ਪੁੱਛਿਆ ਕਿ ਤੂੰ ਕਿਉਂ ਇੰਨਾ ਪਰੇਸ਼ਾਨ ਹੈ? ਉਸ ਨੇ ਉਸ ਲੜਕੇ ਨੇ ਉਸ ਸਾਧੂ ਨੂੰ ਦੱਸਿਆ ਕਿ ਮੈਂ ਆਪਣੀ ਕਿਸਮਤ ਦੀ ਭਾਲ ਕਰਦਾ ਹਾਂ, ਜੋ ਕਿ ਮੈਨੂੰ ਨਹੀਂ ਮਿਲਦੀ। ਫਿਰ ਉਸ ਸਾਧੂ ਨੇ ਉਸ ਨੂੰ ਇੱਕ ਸਲਾਹ ਦਿੱਤੀ ਕਿ ਜੇ ਮੈਂ ਤੈਨੂੰ ਤੇਰੀ ਕਿਸਮਤ ਦੀ ਭਾਲ ਕਰਾ ਦੇਵਾਂ ਤਾਂ ਤੂੰ ਮੇਰੀ ਇੱਕ ਗੱਲ ਮੰਨੇਗਾ? ਉਸ ਲੜਕੇ ਨੇ ਕਿਹਾ, ਹਾਂਜੀ, ਦੱਸੋ। ਉਸ ਸਾਧੂ ਨੇ ਉਸ ਨੂੰ ਕਿਹਾ ਕਿ ਤੇਰੀ ਕਿਸਮਤ ਇੱਕ ਨਦੀ ਆਪਣੇ ਕੋਲ ਵਹਿੰਦੀ ਹੈ, ਉਸ ਤੋਂ ਦੂਜੇ ਕਿਨਾਰੇ 'ਤੇ ਤੇਰੀ ਕਿਸਮਤ ਪਈ ਹੋਈ ਹੈ। ਜਾ ਕੇ ਜੇ ਲੈ ਕੇ ਆ ਸਕਦਾ ਹੈ ਤਾਂ ਲੈ ਆ, ਪਰ ਤੈਨੂੰ ਇਹ ਸਭ ਕਰਨ ਵਿੱਚ ਬਹੁਤ ਹੀ ਮੁਸੀਬਤਾਂ ਅਤੇ ਬਹੁਤ ਹੀ ਜ਼ਿਆਦਾ ਟਾਈਮ ਲੱਗ ਸਕਦਾ ਹੈ। ਪਰ ਉਸ ਲੜਕੇ ਨੇ ਉਸ ਸਾਧੂ ਦੀ ਗੱਲ ਮੰਨ ਕੇ ਘਰ ਤੋਂ ਅਤੇ ਉਸ ਪਿੰਡ ਤੋਂ ਤੁਰ ਪਿਆ ਅਤੇ ਕਈ ਦਿਨ ਤੁਰਦਾ ਰਿਹਾ, ਤੁਰਦਾ ਰਿਹਾ, ਹਜੇ ਉਸ ਨੂੰ ਆਪਣੀ ਨਦੀ ਦੇ ਪਹਿਲਾ ਕਿਨਾਰਾ ਵੀ ਨਹੀਂ ਮਿਲਿਆ ਸੀ। ਅਤੇ ਰਸਤੇ ਵਿੱਚ ਉਸ ਨੂੰ ਕਈ ਦਿਨ ਤੁਰਦੇ ਤੁਰਦੇ ਇੱਕ ਬਹੁਤ ਹੀ ਸੁੰਦਰ ਲੜਕੀ ਮਿਲੀ। ਉਸ ਲੜਕੀ ਨੇ ਪੁੱਛਿਆ ਕਿ ਭਰਾ, ਤੂੰ ਕਿੱਧਰ ਜਾ ਰਿਹਾ ਹਾਂ ਅਤੇ ਕਿੱਥੋਂ ਆਇਆ ਹੈ? ਅਤੇ ਉਸ ਨੇ ਕਿਹਾ ਕਿ ਭੈਣ, ਮੈਂ ਤਾਂ ਆਪਣੀ ਕਿਸਮਤ ਦੀ ਭਾਲ ਕਰਦਾ ਹੋਇਆ ਭਟਕਦਾ ਫਿਰਦਾ ਹਾਂ ਅਤੇ ਇਸ ਨਦੀ ਤੋਂ ਦੂਜੇ ਪਾਸੇ ਜਾ ਰਿਹਾ ਹਾਂ। ਫਿਰ ਉਸ ਲੜਕੀ ਨੇ ਉਸ ਨੂੰ ਬੋਲਿਆ ਕਿ ਜੇ ਤੈਨੂੰ ਕਿਤੇ ਕਿਸਮਤ ਮਿਲੇ ਤਾਂ ਮੇਰੇ ਬਾਰੇ ਵੀ ਕਿਸਮਤ ਨੂੰ ਪੁੱਛੀਂ ਕਿ ਮੈਂ ਵੀ ਇੱਕ ਸੁੰਦਰ ਲੜਕੇ ਦੀ ਭਾਲ ਵਿੱਚ ਹਾਂ।
ਜਿਸ ਨਾਲ ਮੈਂ ਵਿਆਹ ਕਰਾ ਸਕਾਂ। ਫਿਰ ਉਸ ਲੜਕੇ ਨੇ ਉਸ ਨੂੰ ਕਿਹਾ ਕਿ ਕੋਈ ਨਾ, ਮੈਂ ਵੀ ਜੇ ਮੈਨੂੰ ਕਿਸਮਤ ਮਿਲੀ ਤਾਂ ਮੈਂ ਉਸ ਨੂੰ ਤੇਰੇ ਬਾਰੇ ਜ਼ਰੂਰ ਪੁੱਛਾਂਗਾ ਅਤੇ ਆਉਂਦੇ ਵਾਰੇ ਤੈਨੂੰ ਇੱਥੇ ਹੀ ਦੱਸ ਦੇਵਾਂਗਾ। ਫਿਰ ਉਹ ਅੱਗੇ ਵੱਲ ਤੁਰ ਪਿਆ। ਜਦੋਂ ਅੱਗੇ ਵੱਲ ਤੁਰਦਾ ਤੁਰਦਾ ਕੁਝ ਕੁ ਦਿਨ ਹੋਰ ਨਿਕਲੇ ਅਤੇ ਉਸ ਨੂੰ ਰਸਤੇ ਵਿੱਚ ਇੱਕ ਬਹੁਤ ਹੀ ਸੁੰਦਰ ਘੋੜਾ ਮਿਲਿਆ ਅਤੇ ਘੋੜੇ ਨੇ ਵੀ ਉਸ ਨੂੰ, ਲੜਕੇ ਨੂੰ ਇਹੀ ਸਵਾਲ ਕੀਤਾ ਕਿ ਤੂੰ ਭਰਾ ਕਿੱਧਰ ਜਾ ਰਿਹਾ ਹਾਂ ਅਤੇ ਕਿੱਥੋਂ ਆਇਆ ਹੈ? ਉਸ ਨੇ ਵੀ ਉਸ ਨੂੰ ਇਹੀ ਜਵਾਬ ਦਿੱਤਾ ਕਿ ਮੈਂ ਤਾਂ ਆਪਣੀ ਕਿਸਮਤ ਦੀ ਭਾਲ ਵਿੱਚ ਹਾਂ। ਫਿਰ ਉਸ ਘੋੜੇ ਨੇ ਵੀ ਕਿਹਾ ਕਿ ਜੇ ਤੈਨੂੰ ਕਿਸਮਤ ਮਿਲੇ ਤਾਂ ਤੂੰ ਮੇਰੇ ਬਾਰੇ ਵੀ ਪੁੱਛੀਂ, ਮੈਂ ਵੀ ਇੱਕ ਚੰਗਾ ਸਵਾਰ ਟੋਲਦੀ ਹਾਂ ਗੱਭਰੂ, ਜਿਹੜਾ ਮੇਰੇ 'ਤੇ ਸਵਾਰ ਹੋ ਕੇ ਘੋੜ ਸਵਾਰੀ ਕਰ ਸਕੇ। ਫਿਰ ਉਹ ਇਹ ਗੱਲ ਸੁਣ ਕੇ ਅੱਗੇ ਵੱਲ ਤੁਰ ਪਿਆ। ਜਦੋਂ ਅੱਗੇ ਵੱਲ ਨਦੀ ਦੇ ਪਹਿਲੇ ਕਿਨਾਰੇ 'ਤੇ ਪੁੱਜ ਗਿਆ ਅਤੇ ਉਸ ਨੂੰ ਇੱਕ ਉੱਥੇ ਮਗਰਮੱਛ ਟੱਕਰਿਆ ਅਤੇ ਮਗਰਮੱਛ ਨੇ ਵੀ ਉਸ ਲੜਕੇ ਨੂੰ ਇਹੀ ਸਵਾਲ ਕੀਤਾ ਕਿ ਭਰਾ, ਤੂੰ ਕਿੱਧਰ ਜਾ ਰਿਹਾ ਹਾਂ? ਅਤੇ ਉਸ ਨੇ ਕਿਹਾ ਕਿ ਮੈਂ ਤਾਂ ਆਪਣੀ ਕਿਸਮਤ ਦੀ ਭਾਲ ਵਿੱਚ ਹਾਂ ਅਤੇ ਨਦੀ ਦੇ ਦੂਜੇ ਪਾਸੇ ਦੂਜੇ ਕਿਨਾਰੇ 'ਤੇ ਜਾਣਾ ਹੈ। ਫਿਰ ਉਸ ਮਗਰਮੱਛ ਨੇ ਵੀ ਕਿਹਾ ਕਿ ਜੇ ਤੈਨੂੰ ਕਿਸਮਤ ਕਿਤੇ ਵੀ ਮਿਲੇ ਤਾਂ ਮੇਰੇ ਬਾਰੇ ਜ਼ਰੂਰ ਪੁੱਛਣਾ, ਮੇਰੇ ਵੀ ਢਿੱਡ ਵਿੱਚ ਬਹੁਤ ਹੀ ਦਰਦ ਰਹਿੰਦਾ ਹੈ। ਫਿਰ ਉਸ ਨੇ ਉਸ ਮਗਰਮੱਛ ਨੂੰ ਕਿਹਾ ਕਿ ਮੈਂ ਕਿਸਮਤ ਨੂੰ ਜ਼ਰੂਰ ਪੁੱਛਾਂਗਾ ਕਿ ਤੇਰੇ ਵੀ ਢਿੱਡ ਵਿੱਚ ਦਰਦ ਕਿਉਂ ਰਹਿੰਦਾ ਹੈ। ਤੂੰ ਮੈਨ ਮੇਰੀ ਇੱਕ ਗੱਲ ਮੰਨ, ਮੈਨੂੰ ਆਪਣੇ ਉੱਪਰ ਬਿਠਾਲ ਕੇ ਇਸ ਨਦੀ ਦੇ ਦੂਜੇ ਕਿਨਾਰੇ 'ਤੇ ਛੱਡ ਦੇ। ਅਤੇ ਉਸ ਮਗਰਮੱਛ ਨੇ ਉਸ ਨੂੰ ਆਪਣੇ ਉੱਪਰ ਬਿਠਾ ਲਿਆ ਅਤੇ ਨਦੀ ਦੇ ਦੂਜੇ ਕਿਨਾਰੇ 'ਤੇ ਉਸ ਨੂੰ ਛੱਡ ਦਿੱਤਾ ਅਤੇ ਉੱਥੇ ਜਦੋਂ ਉਹ ਦੂਜੇ ਕਿਨਾਰੇ 'ਤੇ ਪਹੁੰਚ ਗਿਆ ਅਤੇ ਉੱਥੇ ਵੀ ਉਹ ਭਟਕਦਾ ਫਿਰਦਾ ਅਤੇ ਉਸ ਨੂੰ ਕਿਸਮਤ ਕਿਤੇ ਨਹੀਂ ਮਿਲੀ। ਫਿਰ ਉਸ ਨੂੰ ਇੱਕ ਉੱਥੇ ਸਾਧੂ ਮਿਲਿਆ ਅਤੇ ਸਾਧੂ ਨੇ ਪੁੱਛਿਆ ਕਿ ਹਾਂ, ਤੂੰ ਕਿੱਧਰ ਨੂੰ ਜਾ ਰਿਹਾ ਹਾਂ? ਫਿਰ ਉਸ ਲੜਕੇ ਨੇ ਕਿਹਾ ਕਿ ਮੈਂ ਤਾਂ ਆਪਣੀ ਕਿਸਮਤ ਦੀ ਭਾਲ ਵਿੱਚ ਹਾਂ। ਅਤੇ ਇੰਨੀ ਗੱਲ ਸੁਣ ਕੇ ਉਹ ਸਾਧੂ ਹੱਸਣ ਲੱਗ ਪਿਆ ਅਤੇ ਲੜਕੇ ਨੇ ਕਿਹਾ ਕਿ ਤੁਸੀਂ ਕਿਉਂ ਮੇਰੇ 'ਤੇ ਹੱਸਦੇ ਹੋ? ਅਤੇ ਉਸ ਸਾਧੂ ਨੇ ਕਿਹਾ ਕਿ ਕਿਸਮਤ ਦੀ ਕਿਸਮਤ ਕਿਤੇ ਵੀ ਨਹੀਂ ਤੈਨੂੰ ਇੱਦਾਂ ਮਿਲਣੀ, ਕਿਸਮਤ ਤੇਰੇ ਕੋਲ ਹੀ ਹੈ ਅਤੇ ਕਿਸਮਤ ਤੇਰੇ ਆਲੇ ਦੁਆਲੇ ਹੀ ਹੈ। ਫਿਰ ਉਸ ਨੇ ਪੁੱਛਿਆ ਕਿ ਜੇ ਮੇਰੀ ਕਿਸਮਤ ਮੇਰੇ ਕੋਲ ਹੀ ਹੈ ਤਾਂ ਉਸ ਮਗਰਮੱਛ ਦੀ ਕਿਸਮਤ ਕਿੱਥੇ ਹੈ? ਉਸ ਦੇ ਹਰ ਪਲ ਢਿੱਡ ਵਿੱਚ ਦਰਦ ਰਹਿੰਦਾ ਹੈ। ਫਿਰ ਸਾਧੂ ਨੇ ਦੱਸਿਆ ਕਿ ਉਸ ਮਗਰਮੱਛ ਨੇ ਤਾਂ ਇੱਕ ਦਿਨ ਸੋਨੇ ਦਾ ਹਾਰ ਆਪਣੇ ਅੰਦਰ ਲੰਘਾ ਲਿਆ ਸੀ, ਜਿਸ ਕਰਕੇ ਉਸ ਦੇ ਅੰਦਰ ਦਰਦ ਰਹਿੰਦਾ ਹੈ, ਅਤੇ ਉਸ ਨੂੰ ਕਹਿ ਦੇਈਂ ਕਿ ਉਹ ਮਗਰਮੱਛ ਉਲਟੀਆਂ ਕਰੇ ਅਤੇ ਉਸ ਦੇ ਅੰਦਰੋਂ ਜਦੋਂ ਹਾਰ ਨਿਕਲ ਜਾਵੇਗਾ ਤਾਂ ਉਸ ਦਾ ਦਰਦ ਠੀਕ ਹੋ ਜਾਵੇਗਾ। ਉਸ ਲੜਕੇ ਨੇ ਇਹ ਗੱਲ ਸੁਣ ਕੇ ਉਸ ਨੂੰ ਫਿਰ ਉਸ ਸੁੰਦਰ ਘੋੜੇ ਬਾਰੇ ਪੁੱਛਿਆ ਅਤੇ ਉਸ ਘੋੜੇ ਦੀ ਕਿਸਮਤ ਕਿੱਥੇ ਹੈ ਜਿਹੜਾ ਕਿ ਇੱਕ ਗੱਭਰੂ ਸਵਾਰ ਦੀ ਭਾਲ ਵਿੱਚ ਹੈ। ਉਸ ਨੇ ਕਿਹਾ ਕਿ ਤੂੰ ਤੂੰ ਵੀ ਇੱਕ ਗੱਭਰੂ ਹੀ ਹਾਂ, ਉਸ ਦੇ ਉੱਪਰ ਸਵਾਰ ਹੋ ਜਾਈਂ। ਫਿਰ ਉਸ ਨੇ ਇਹ ਗੱਲ ਲੜਕੇ ਨੇ ਸੁਣ ਕੇ ਉਸ ਤੋਂ ਬਾਅਦ ਵਿੱਚ ਪੁੱਛਿਆ ਕਿ ਉਸ ਲੜਕੀ ਦੀ ਕਿਸਮਤ ਕਿੱਥੇ ਹੈ। ਫਿਰ ਉਸ ਸਾਧੂ ਨੇ ਕਿਹਾ ਕਿ ਲੜਕੀ ਲਈ ਲੜਕੀ ਵੀ ਵਿਆਹ ਕਰਾਉਣਾ ਚਾਹੁੰਦੀ ਹੈ ਅਤੇ ਤੂੰ ਵੀ ਇੱਕ ਸੁੰਦਰ ਲੜਕਾ ਹੀ ਹਾਂ, ਇਹੀ ਤੇਰੀ ਕਿਸਮਤ ਹੈ। ਫਿਰ ਇਹ ਗੱਲ ਸਭ ਸੁਣ ਕੇ ਉਹ ਨਦੀ ਤੋਂ ਆਪਣੇ ਵਾਲੇ ਪਾਸੇ ਆਉਣ ਲੱਗਾ ਅਤੇ ਉਸ ਨੇ ਰਾਸਤੇ 'ਚ ਮਗਰਮੱਛ ਨੂੰ ਮਿਲਿਆ ਅਤੇ ਮਗਰਮੱਛ ਨੂੰ ਕਿਹਾ ਕਿ ਮੈਂ ਤੇਰੀ ਕਿਸਮਤ ਬਾਰੇ ਪੁੱਛ ਲਿਆ ਹੈ। ਤੂੰ ਕੁਝ ਸਮੇਂ ਬਾਅਦ ਉਲਟੀਆਂ ਕਰ ਅਤੇ ਤੇਰੇ ਅੰਦਰ ਇੱਕ ਸੋਨੇ ਦਾ ਹਾਰ ਨਿਕਲ ਆਵੇਗਾ ਅਤੇ ਤੇਰਾ ਦਰਦ ਠੀਕ ਹੋ ਜਾਵੇਗਾ। ਫਿਰ ਮਗਰਮੱਛ ਨੇ ਇੱਦਾਂ ਹੀ ਕੀਤਾ। ਉਸ ਦੇ ਅੰਦਰੋਂ ਇੱਕ ਸੋਨੇ ਦਾ ਹਾਰ ਨਿਕਲਿਆ, ਜਿਹੜਾ ਲੜਕਾ ਲੈ ਕੇ ਅੱਗੇ ਵੱਲ ਤੁਰ ਪਿਆ ਅਤੇ ਉਸ ਨੂੰ ਰਸਤੇ ਵਿੱਚ ਘੋੜ ਘੋੜਾ ਮਿਲਿਆ ਅਤੇ ਉਹ ਘੋੜੇ 'ਤੇ ਸਵਾਰ ਹੋ ਕੇ ਉਸ ਸੁੰਦਰ ਲੜਕੀ ਕੋਲ ਪਹੁੰਚ ਗਿਆ ਅਤੇ ਲੜਕੀ ਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਅਤੇ ਉਸ ਨੇ ਉਸ ਨਾਲ ਵੀ ਵਿਆਹ ਕਰਾ ਲਿਆ ਅਤੇ ਉਹ ਹੁਣ ਆਪਣੇ ਪਿੰਡ ਵਿੱਚ ਵਾਪਸ ਆ ਗਿਆ। ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇ ਅਸੀਂ ਕੋਈ ਮਿਹਨਤ ਕਰਾਂਗੇ ਤਾਂ ਹੀ ਸਾਨੂੰ ਕਿਸਮਤ ਮਿਲ ਸਕਦੀ ਹੈ। ਜਿੱਦਾਂ ਕਿ ਇਸ ਲੜਕੇ ਨੇ ਇੰਨੀ ਮਿਹਨਤ ਕੀਤੀ ਅਤੇ ਕੁਝ ਕਈ ਸਾਲਾਂ ਬਾਅਦ ਇਸ ਨਦੀ ਦੇ ਦੂਜੇ ਪਾਸੇ ਲੱਗਾ ਸੀ ਅਤੇ ਉਸ ਨੂੰ ਉੱਥੇ ਹੀ ਉਸ ਦੀ ਕਿਸਮਤ ਮਿਲ ਗਈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਹੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ, ਪਲੀਜ਼ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਕਹਾਣੀਆਂ ਇੱਦਾਂ ਦੀਆਂ ਲੈ ਕੇ ਆਉਂਦੇ ਰਹੀਏ।